ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਵਿੱਚ ਕੋਈ ਵੀ ਜੋਬ ਦੇ ਅਪਡੇਟ ਆਉਂਦੇ ਨੇ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਲਈ ਮਿਲਦੇ ਨੇ। ਇਸ ਕਰਕੇ ਜਿਹੜੇ ਮੁੰਡੇ ਕੁੜੀ ਵੀ ਚੈਨਲ ਤੇ ਨਿਊ ਆਏ ਨੇ, ਪੰਜਾਬ ਵਿੱਚ ਤਰ੍ਹਾਂ ਤਰ੍ਹਾਂ ਦੇ ਜੋਬ ਦੇ ਅਪਡੇਟ ਜਾਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਇੱਕ ਜੋਬ ਦਾ ਅਪਡੇਟ ਜਦੋਂ ਵੀ ਆਵੇ, ਚਾਹੇ ਕੋਈ ਕੰਟਰੈਕਟ ਬੇਸਿਸ ਹੋਣ, ਚਾਹੇ ਉਹਨੂੰ ਰੈਗੂਲਰ ਬੇਸਿਸ, ਤੁਹਾਨੂੰ ਮਿਲਦੇ ਰਹਿਣ। ਲੈ ਕੇ ਚੱਲਦੇ ਵੀਡੀਓ ਤੇ। ਸੈਨਿਕ ਸਕੂਲ ਕਪੂਰਥਲਾ ਭਰਤੀ ਆਈ ਜੀ, ਠੀਕ ਹੈ। ਕਿੱਥੇ? ਸੈਨਿਕ ਸਕੂਲ ਦੇ ਵਿੱਚ ਆਈਆਂ ਨੇ। ਪੋਸਟਾਂ ਕਾਫੀ ਤਰ੍ਹਾਂ ਦੀਆਂ ਆਈਆਂ ਨੇ, ਠੀਕ ਹੈ ਜੀ। ਵਧੀਆ ਮੌਕਾ ਹੈਗਾ, ਤਨਖਾਹ ਵੀ ਵਧੀਆ ਦਿੱਤੀ ਜਾਊਗੀ ਤੇ ਪ੍ਰਾਈਵੇਟ ਸਰਕਾਰੀ ਪੋਸਟਾਂ ਜਾਣਨ ਲਈ ਆਪਣੇ ਚੈਨਲ ਨਾਲ ਜੁੜੇ ਰਿਹਾ ਕਰੋ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ, ਪਲੀਜ਼ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਇਹ ਸੈਲਰੀ ਕੀ ਹੋਊਗੀ, ਸਾਰਾ ਨੂੰ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਜੋ ਕਿ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਨੋਟੀਫਿਕੇਸ਼ਨ ਤੇ, ਠੀਕ ਹੈ ਜੀ। ਬਾਲ ਨਿਕੇਤਨ ਸ੍ਰੀ ਸੈਨਿਕ ਸਕੂਲ ਕਪੂਰਥਲਾ ਭਰਤੀ ਆਈ ਹੈ ਜੀ। ਤਰ੍ਹਾਂ ਤਰ੍ਹਾਂ ਦੀਆਂ ਪੋਸਟਾਂ ਨੇ, ਵਧੀਆ ਪੋਸਟਾਂ ਨੇ, ਵਧੀਆ ਮੌਕਾ ਹੈਗਾ। ਪਹਿਲੀ ਪੋਸਟ ਆਈ ਹੈ ਜੀ, ਹੈਡ ਐਡਮਿਨਿਸਟ੍ਰੇਟਰ ਦੀ ਪੋਸਟ ਹੈ। ਠੇਕੇ ਤੇ ਪੋਸਟ ਰੱਖੀ ਜਾਣੀ ਜੀ। ਇਹਨਾਂ ਨੇ ਜਿੱਥੇ ਮੈਂਸ਼ਨ ਕੀਤਾ ਹੈ, ਸਾਰੀਆਂ ਪੋਸਟਾਂ ਠੇਕੇ ਦੀ ਨੇ। ਨਿਊਨਤਮ ਜਿਹੜਾ ਇਹਨਾਂ ਕਿਹਾ ਕਿ ਰੱਖਣਾ ਸਾਨੂੰ 2 ਸਾਲਾਂ ਵਾਸਤੇ ਹੈ, ਪਰ ਕੋਈ ਚੱਕਰ ਵਾਲੀ ਗੱਲ ਨਹੀਂ ਕਿ ਇਹ ਇੱਥੇ ਹਟਾਉਂਦੇ ਨਹੀਂ, ਇਹਨੂੰ ਅੱਗੇ ਵਧਾਈ ਜਾਂਦੇ ਨੇ। ਤੇ ਘੱਟੋ ਘੱਟ ਤੁਹਾਡੇ ਕੋਲ 2 ਸਾਲ ਦਾ ਐਕਸਪੀਰੀਅੰਸ ਵੀ ਹੋਣਾ ਜ਼ਰੂਰੀ ਹੈ। ਉਮਰ ਹੱਦ 35 ਤੋਂ ਲੈ ਕੇ 55 ਸਾਲ ਤੱਕ ਇਹਨਾਂ ਨੇ ਕਹੀ ਹੈ। ਕੋਈ ਐਸਸੀ, ਬੀਸੀ, ਜਨਰਲ ਸਭ ਨੂੰ ਸੇਮ ਹੀ ਇਹਨਾਂ ਨੇ ਏਜ ਲਿਮਿਟ ਜੋ ਕਿ ਦੱਸੀ ਗਈ ਹੈ। ਸੈਲਰੀ ਤੁਹਾਨੂੰ ਦਿੱਤੀ ਜਾਊਗੀ 18,700 ਰੁਪਈਆ, ਠੀਕ ਹੈ ਜੀ। ਗੱਲ ਕਰਦੇ ਹਾਂ ਯੋਗਤਾ ਦੀ। ਘੱਟੋ ਘੱਟ ਬੰਦੇ ਦੇ 50% ਨੰਬਰ ਹੋਣੇ ਚਾਹੀਦੇ ਆ ਬੀਏ ਦੇ ਵਿੱਚ, ਗ੍ਰੈਜੂਏਸ਼ਨ ਦੇ ਵਿੱਚ, ਠੀਕ ਹੈ ਜੀ। ਤੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੁਹਾਡੀ ਗ੍ਰੈਜੂਏਸ਼ਨ ਜਾਂ ਬੀਐਡ ਵਗੈਰਾ ਕੀਤੀ ਹੋਵੇ ਜਾਂ ਐਨਸੀਈਆਰ ਦੀ ਕੋਈ ਵੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਹੋਵੇ, ਜੋ ਕਿ 200 2020 ਦੇ ਵਿੱਚ ਇਹਨਾਂ ਨੇ ਕੋਰਸ ਲਾਗੂ ਕੀਤਾ ਸੀ, ਉਹ ਕੋਰਸ ਤੁਹਾਡਾ ਕੀ ਹੋਣਾ ਚਾਹੀਦਾ ਵਾ। ਹੁਣ ਨੈਕਸਟ ਗੱਲ ਤੇ ਪੋਸਟ ਕਰਦਾ, ਅਧਿਆਪਕ ਦੀ ਪੋਸਟ ਹੈ। ਇਹ ਠੇਕੇ ਤੇ ਪੋਸਟ ਹੈ। ਇਹ ਅਧਿਆਪਕ ਕਿਹੜਾ ਲਿਖਿਆ ਨਹੀਂ, ਬਟ ਇੰਗਲਿਸ਼ ਅਧਿਆਪਕ ਦੀ ਪੋਸਟ ਹੈ ਇਹ। ਉਮਰ ਹੱਦ 21 ਤੋਂ ਲੈ ਕੇ 55 ਸਾਲ। ਸੈਲਰੀ ਜਿਹੜੀ ਕਿ ਦਿੱਤੀ ਜਾਊਗੀ 13,200 ਦਿੱਤੀ ਜਾਊਗੀ ਤੇ ਤੁਹਾਡਾ ਕੱਟਿਆ ਜਾਊਗਾ ਸੀਪੀਐਫ। ਇਹਨਾਂ ਨੇ ਈਪੀਐਫ ਨਹੀਂ ਕੱਟਣਾ, ਤੁਹਾਡਾ ਸੀਪੀਐਫ ਕੱਟਣਾ ਹੈਗਾ। ਤੇ ਇਹਦੇ ਵਾਸਤੇ ਯੋਗਤਾ ਇਹਨਾਂ ਕਿ 12ਵੀਂ ਜਮਾਤ ਵਿੱਚ ਬੀਐਡ ਹੋਵੇ ਜਾਂ ਡੀਐਲਐਡ ਹੋਵੇ ਜਾਂ ਬੀਟੀਸੀ ਜਾਂ ਇਹ ਜਿਹੜੇ ਕੋਰਸ ਹੈ, ਅੰਗਰੇਜ਼ੀ ਵਜੋਂ ਗ੍ਰੈਜੂਏਟ ਹੋਣੀ ਤੁਹਾਡੇ ਕੋਲ ਜ਼ਰੂਰੀ ਹੈ, ਠੀਕ ਹੈ। ਇਹਨਾਂ ਵਾਲੇ ਐਨਟੀਟੀ ਉਮੀਦਵਾਰ ਜਿਹੜੇ ਹੈਗੇ ਨੇ, ਪ੍ਰਾਇਮਰੀ ਨੂੰ ਤਰਜੀਹ ਦਿੱਤੀ ਜਾਊਗੀ। ਜਿਨ੍ਹਾਂ ਦੀ ਅੱਜ ਕੱਲ੍ਹ ਐਨਟੀਟੀ ਕੀਤੀ ਹੋਈ ਹੈ ਕਿ ਉਹਨਾਂ ਨੂੰ ਇਹਨਾਂ ਨੇ ਕਿਹਾ ਤਰਜੀਹ ਦਿੱਤੀ ਜਾਊਗੀ। ਤੇ ਨੈਕਸਟ ਪੋਸਟ ਦੀ ਗੱਲ ਕਰਦੇ ਹਾਂ ਜੀ। ਐਮਟੀਐਸ ਦੀ ਪੋਸਟ ਹੈ ਪੁਰਸ਼ਾਂ। ਇਹ ਸਿਰਫ ਜਿਹੜੀ ਪੁਰਸ਼ ਹੀ ਭਰ ਸਕਦੇ ਨੇ ਪੋਸਟਾਂ। ਆਹ ਪੋਸਟਾਂ ਦੋਨੇ ਹੀ ਭਰ ਸਕਦੇ ਨੇ, ਉੱਪਰਲੀ ਤੇ ਥੱਲੜੀ ਜਿਹੜੀ ਤੁਹਾਨੂੰ ਦੱਸ ਦਿੰਦਾ। ਆਹ ਪੋਸਟਾਂ ਦੋਨੇ ਬੰਦੇ ਭਰ ਸਕਦੇ ਨੇ, ਪਰ ਆਹ ਪੋਸਟਾਂ ਸਿਰਫ ਪੁਰਸ਼ ਹੀ ਭਰ ਸਕਦੇ ਨੇ, ਠੀਕ ਹੈ। ਉਮਰ ਹੱਦ ਉਹੀ 25 ਤੋਂ 55, ਸੈਲਰੀ ਦਿੱਤੀ ਜਾਊਗੀ 9900।
ਠੀਕ ਹੈ। ਤੇ ਇਹਦੇ ਵਿੱਚ ਸੀਪੀਐਫ, ਇਹ 'ਚ ਸੀਪੀਐਫ ਕੱਟਿਆ ਜਾਊਗਾ ਤੁਹਾਡਾ। ਇਹ ਮਤਲਬ ਕਿ ਠੇਕੇ 'ਤੇ ਜ਼ਰੂਰ ਨੇ ਪੋਸਟਾਂ, ਪਰ ਇਹ ਪੱਕੇ ਤਰ੍ਹਾਂ ਦੀ ਪੋਸਟ ਨਹੀਂ ਜਿਹੜਾ ਤੁਹਾਨੂੰ ਸੀਪੀਐਫ ਕੱਟਿਆ ਜਾ ਰਿਹਾ ਤੁਹਾਡਾ। ਇਹ ਗੱਲ ਦੀ ਧਿਆਨ ਰੱਖਿਆ ਜਾਵੇ। ਤੇ ਇਹਦੇ ਵਿੱਚ ਕੁਆਲੀਫਿਕੇਸ਼ਨ ਕੋਈ ਨਹੀਂ ਕਿ ਇਹਨਾਂ ਕਿ ਜਿਹੜੇ ਬੰਦੇ ਕੋਲ ਜਿੰਨਾ ਵੱਧ ਤਜਰਬਾ ਹੋਊਗਾ, ਉਹਨੂੰ ਹੀ ਪਹਿਲ ਦਿੱਤੀ ਜਾਊਗੀ। ਹੁਣ ਨੰਬਰ ਗੱਲ ਕਰਦੇ ਹਾਂ 1 ਤੇ 3, ਠੀਕ ਹੈ। ਵਾਕ ਇਨ ਇੰਟਰਵਿਊ ਕੀ ਹੈ ਜੀ? ਇਹਦਾ ਇੰਟਰਵਿਊ ਆ 3 ਤਰੀਕ ਨਵੰਬਰ 2025 ਨੂੰ, ਦਿਨ ਸੋਮਵਾਰ ਨੂੰ ਇੰਟਰਵਿਊ ਆ ਸੁਬਾਹ 9 ਵਜੇ। ਸੰਪਰਕ ਨੰਬਰ ਜੇ ਕਿਸੇ ਨੂੰ ਕੁਝ ਪੁੱਛਣਾ ਕਰਨਾ ਹੋਵੇ ਆ, ਇਹਨਾਂ ਨੇ ਆਪਦਾ ਮੋਬਾਈਲ ਨੰਬਰ ਜੋ ਕਿ ਜਾਰੀ ਕੀਤਾ ਵਾ। ਹੁਣ ਜਿਹਨੂੰ ਵੀ ਨੋਟੀਫਿਕੇਸ਼ਨ ਦੀ ਲੋੜ ਹੋਊਗੀ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਪਿਆ ਹੋਊਗਾ ਨੋਟੀਫਿਕੇਸ਼ਨ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਜਦੋਂ ਵੀ ਕੋਈ ਵੀ ਅਪਡੇਟ ਪਾਉਣੇ ਆ, ਉਹਦਾ ਨੋਟੀਫਿਕੇਸ਼ਨ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਦੇ ਕੇ ਹੀ ਜਾਂਦੇ ਆ। ਬਾਕੀ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ WhatsApp group link ਵੀ ਪਿਆ ਹੈਗਾ, ਤੁਸੀਂ ਉਹ ਜੁਆਇਨ ਕਰ ਲਓ। ਉਹ 'ਤੇ ਕਦੇ ਸਾਡੇ ਤੋਂ ਕੁਝ ਮਰਜ਼ੀ ਪੁੱਛ ਕਰ ਸਕਦੇ ਹੋ। ਜਾਂ ਆਪਣਾ ਮੋਬਾਈਲ ਨੰਬਰ ਨੋਟ ਕਰ ਲਓ, 8694292431, ਇਹ ਆਪਣਾ ਮੋਬਾਈਲ ਨੰਬਰ ਹੈ। ਤੁਸੀਂ ਇਸ 'ਤੇ WhatsApp message ਕਰਕੇ ਮੇਰੇ ਤੋਂ ਨੋਟੀਫਿਕੇਸ਼ਨ ਮੰਗ ਸਕਦੇ ਹੋ, ਨਹੀਂ ਤਾਂ ਆਪਣੇ ਗਰੁੱਪ ਦੇ ਵਿੱਚ ਜਾ ਕੇ ਮੰਗ ਸਕਦੇ ਹੋ। ਪਲੀਜ਼ ਇੱਕ ਮੇਰੀ ਰਿਕੁਐਸਟ ਹੈ ਕਿ ਕੋਲ ਘੱਟ ਕਰਿਆ ਕਰੋ, ਕੋਲ ਕਾਫੀ ਜ਼ਿਆਦਾ ਆਉਂਦੀਆਂ ਨੇ ਅਤੇ ਕੋਲ ਘੱਟ ਜ਼ਰੂਰ ਕਰਿਆ ਕਰੋ ਪਲੀਜ਼ ਜੀ। ਜ਼ਿਆਦਾ ਐਮਰਜੈਂਸੀ ਹੋਵੇ ਕੋਲ ਕਰੋ, ਮੈਂ ਕੋਲ ਹਮੇਸ਼ਾ ਅਟੈਂਪਟ ਕਰਦਾ, ਹਰ ਇੱਕ ਚੀਜ਼ ਦਾ ਜਵਾਬ ਦਿੰਦਾ, ਤੁਸੀਂ ਕੁਛ ਵੀ ਪੁੱਛ ਸਕਦੇ ਹੋ। ਅਤੇ ਇੰਟਰਵਿਊ ਤੁਹਾਡਾ ਹੋਊਗਾ ਕਿੱਥੇ ਜੀ? ਬਾਲ ਨਿਕੇਤਨ ਸਕੂਲ, ਕਪੂਰਥਲਾ, ਠੀਕ ਹੈ ਜੀ। ਇਹਨੇ ਬੋਲਿਆ 1 ਤੇ 2 ਨੰਬਰ, ਮਤਲਬ ਪਹਿਲੇ ਅਤੇ ਦੂਜੇ ਵਾਸਤੇ। ਜਦੋਂ ਤੁਹਾਡਾ ਇੰਟਰਵਿਊ ਹੋਊਗਾ, ਉਸ ਤੋਂ ਬਾਅਦ ਲਿਖਤੀ ਪ੍ਰੀਖਿਆ ਜਾਂ ਕੋਈ ਤੁਹਾਡੇ ਤੋਂ ਹੋਰ ਟੈਸਟ ਵਗੈਰਾ ਵੀ ਲੈ ਸਕਦੇ ਨੇ। ਪਹਿਲਾਂ ਤੁਹਾਡਾ ਇੰਟਰਵਿਊ ਹੋਊਗਾ, ਫਿਰ ਤੁਹਾਡੇ ਤੋਂ ਕੋਈ ਲਿਖਤੀ ਪ੍ਰੀਖਿਆ ਵਗੈਰਾ ਜਾਂ ਹੈ ਨਾ ਕੁਛ ਵੀ ਤੁਹਾਡੇ ਤੋਂ ਹੋਰ ਵੀ ਪੁੱਛ ਕਰ ਸਕਦੇ ਨੇ, ਠੀਕ ਹੈ ਜੀ। ਹੁਣ ਨੈਕਸਟ ਗੱਲ ਦੀ ਗੱਲ ਕਰਦੇ ਹਾਂ ਕਿ ਜੇ ਕਿਸੇ ਨੇ ਵੀ ਤਿਆਰੀ ਕਰਨੀ ਹੋਵੇ ਟੀਚਰ ਦੀ, ਕਾਹਦੀ ਤਿਆਰੀ ਕਰਨੀ ਹੋਵੇ ਟੀਚਰ ਦੇ ਵਿੱਚ ਕਿਹੜੀ? Punjabi Master Cadre. ਆਪਣੇ ਜਿਹੜੇ ਲੈਕਚਰ ਨੇ ਇੰਨੇ ਡੀਪਲੀ ਅਤੇ ਇੰਨੇ ਹਾਈ ਲੈਵਲ ਦੇ ਕਰਾਉਣੇ ਆ ਆਪਾਂ ਜੀ। ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਜਿੰਨੇ ਵੀ ਐਪ ਨੇ ਸਾਰੇ ਪੇਡ ਕਲਾਸਾਂ ਦੇ ਰਹੇ ਨੇ। ਤੁਸੀਂ ਕਿਤੇ ਮਰਜ਼ੀ ਪੇਡ ਕਲਾਸ ਜਾ ਕੇ ਦੇਖ ਲਓ, ਉਸ ਤੋਂ ਬਾਅਦ ਆਪਣੀ ਫ੍ਰੀ ਆਫ ਕੋਸਟ ਵਾਲੀ ਕਲਾਸ ਤੁਸੀਂ ਜਾ ਕੇ ਦੇਖੋ ਕਿ ਆਪਣਾ ਜਿਹੜਾ ਕਿ ਸਟੈਂਡਰਡ ਲੈਵਲ ਉਹਨਾਂ ਤੋਂ ਬਹੁਤ ਜ਼ਿਆਦਾ ਹਾਈ ਹੈ। ਜਿਹੜਾ ਆਪਣੇ ਚੈਨਲ ਤੋਂ ਤਿਆਰੀ ਕਰੂਗਾ, ਮੈਨੂੰ 110% ਯਕੀਨ ਹੈ ਉਹਦਾ ਪੇਪਰ ਮਾਸਟਰ ਕੇਡਰ ਕਨਫਰਮ ਹੈ, ਕਲੀਅਰ ਹੋਊਗੀ ਹੋਊਗਾ, ਕਿਉਂਕਿ ਆਪਾਂ ਤੁਹਾਡੇ ਵਾਸਤੇ ਤਰ੍ਹਾਂ ਤਰ੍ਹਾਂ ਦੀ ਬੁੱਕਾਂ ਲੱਭਦੇ ਹਾਂ, ਬੁੱਕਾਂ ਦੇ ਵਿੱਚੋਂ ਪੜ੍ਹ ਕੇ ਹੈਂਡ ਰਿਟਨ ਨੋਟਸ ਬਣਾ ਕੇ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ ਜੀ, ਠੀਕ ਹੈ। ਅਤੇ ਬਾਕੀ ਮੇਨ ਗੱਲ ਰਹੀ ਇਹ, ਜੇ ਕਿਸੇ ਨੇ ਕੋਈ ਲੈਕਚਰ ਦੇਖਣਾ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੈਗਾ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਜਿਹਨੂੰ ਉੱਥੇ ਸਮਝ ਨਹੀਂ ਆਉਂਦਾ ਤਾਂ ਆਪਣਾ ਜਿਹੜਾ ਕਿ YouTube channel ਹੈ, ਉੱਥੇ ਇੱਕ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਆਪਣੀਆਂ ਕਲਾਸਾਂ ਦੇਖ ਸਕਦੇ ਹੋ ਜੀ। ਜੇ ਸਾਡੇ ਤੋਂ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.